ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 48 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਪੰਜਾਬ ਦਾ ਮੌਸਮ 27 ਤੇ 28 ਤਰੀਕ ਨੂੰ ਕਿਵੇਂ ਦਾ ਰਹਿ ਸਕਦਾ ਹੈ, ਮੀਂਹ ਦੇ ਕਿੰਨੇ ਕੁ ਆਸਾਰ ਨੇ, ਇਹ ਤੁਹਾਨੂੰ ਅਪਡੇਟ ਦਿਆਂਗੇ। ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ ਤੁਹਾਡੀ ਸਕਰੀਨ ਦੇ ਉੱਤੇ। ਲਗਭਗ ਸਵੇਰ ਦਾ ਟਾਈਮ ਹੋ ਚੱਲਿਆ ਜੀ, 9:15 ਵੱਜਣ ਜਾ ਰਹੀ ਹੈ ਤੇ 27 ਜੂਨ ਦੀ ਅੱਜ ਜਿਹੜੀ ਹੈ ਸਵੇਰ ਹੋ ਚੁੱਕੀ ਹੈ। ਅੱਜ ਜੇਕਰ ਦਿਨ ਦੀ ਗੱਲ ਕਰਦੇ ਹਾਂ ਆਉਣ ਵਾਲੇ ਘੰਟਿਆਂ ਦੀ, ਤੇ ਇਸ ਵੇਲੇ ਪੰਜਾਬ ਦਾ ਮੌਸਮ ਦੇਖਦੇ ਹਾਂ ਤੇ ਸਕਰੀਨ 'ਤੇ ਤੁਸੀਂ ਦੇਖ ਸਕਦੇ ਹਾਂ ਕਿ ਟੁੱਟਵੀਂ ਜਿਹੀ ਬੱਦਲਵਾਈ ਘਸੀ ਜੀ ਪੰਜਾਬ ਦੇ ਬਹੁਤੇ ਥਾਵਾਂ ਦੇ ਉੱਤੇ ਚੱਲਦੀ ਹੋਈ ਹੈ। ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ ਜੀ ਅੱਜ, ਬਹੁਤੇ ਵੱਡੇ ਮੀਂਹ ਝੱਖੜ ਦੀ ਉਮੀਦ ਘੱਟ ਹੈ। ਅੱਜ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਜੇਕਰ ਬੱਦਲ ਬਣਦੇ ਨੇ ਤੇ ਕੁਛ ਸੀਮਿਤ ਖੇਤਰਾਂ ਤੱਕ ਕਾਰਵਾਈਆਂ ਦੇਣਗੇ। ਅੱਜ ਹਲਕੇ ਮੀਂਹ ਦੇ ਆਸਾਰ ਪੰਜਾਬ ਦੇ ਵਿੱਚ ਬਣੇ ਹੋਏ ਨੇ ਕੁਛ ਥਾਵਾਂ 'ਤੇ, ਯਾਨੀ ਕਿ ਕਹਿ ਲਈਏ ਕਿ 15-20% ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਮੀਂਹ ਦਰਜ ਹੋ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ, ਜਾਂ ਫਿਰ ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ। ਆਉਂਦੇ ਜੇਕਰ 48 ਘੰਟਿਆਂ ਦੀ ਗੱਲ ਕਰਦੇ ਹਾਂ, ਅੱਜ 27 ਤਰੀਕ ਨੂੰ ਹਲਕੇ ਮੀਂਹ ਦੇ ਆਸਾਰ ਨੇ। ਕੱਲ੍ਹ ਨੂੰ 28 ਤਰੀਕ ਨੂੰ ਫਿਰ ਤੋਂ ਇੱਕ ਵਾਰ ਫਿਰ ਤੋਂ ਜਿਹੜੇ ਮੀਂਹ ਲੱਗਣ ਦੀ ਉਮੀਦ ਹੈਗੀ ਹੈ ਅਤੇ ਦਰਮਿਆਨੇ ਮੀਂਹ ਕੱਲ੍ਹ ਪੰਜਾਬ ਦੇ ਵਿੱਚ ਦਰਜ ਹੋ ਸਕਦੇ ਨੇ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ ਅਤੇ ਮੌਨਸੂਨ ਦੀਆਂ ਐਕਟੀਵਿਟੀਜ਼ ਵੇਖਣ ਨੂੰ ਮਿਲ ਰਹੀਆਂ ਨੇ। ਮੌਨਸੂਨ ਨੇ ਲਗਭਗ ਸਾਰੇ ਖੇਤਰ ਕਵਰ ਕਰ ਲਏ ਨੇ। ਕੁਛ ਕੁ ਰਾਜਸਥਾਨ ਦੇ ਉੱਤਰੀ ਭਾਗ ਔਰ ਪੂਰਬੀ ਭਾਗਾਂ ਨੂੰ ਛੱਡ ਕੇ ਮੌਨਸੂਨ ਲਗਭਗ ਸਾਰੇ ਖੇਤਰਾਂ ਨੂੰ ਕਵਰ ਕਰ ਚੁੱਕੀ ਹੈ। ਪੰਜਾਬ, ਹਰਿਆਣਾ, ਹਿਮਾਚਲ, ਜੰਮੂ, ਯੂਪੀ, ਗੁਜਰਾਤ, ਮਹਾਰਾਸ਼ਟਰਾ, ਰਾਜਸਥਾਨ ਦੇ ਬਹੁਤੇ ਖੇਤਰ, ਸਾਰੇ ਖੇਤਰਾਂ ਤੱਕ ਮੌਨਸੂਨ ਜਿਹੜੀ ਆ ਪਹੁੰਚਦੀ ਹੋ ਚੁੱਕੀ ਹੈ। ਜੇਕਰ ਤਾਜ਼ਾ ਅੰਕੜਿਆਂ 'ਤੇ ਨਜ਼ਰ ਲਾਉਂਦੇ ਹਾਂ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, 26 ਤਰੀਕ ਦੀ ਅਪਡੇਟ ਹੈ ਕੱਲ੍ਹ ਦੀ। ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ। ਕੱਲ੍ਹ ਦੇ ਲਈ ਔਰੇਂਜ ਅਲਰਟ ਜਾਰੀ ਕੀਤੇ ਗਏ ਸੀ 26 ਤਰੀਕ ਲਈ। ਕੱਲ੍ਹ ਮੀਂਹ ਜਿਹੜੇ ਆ ਤਾਬੜਤੋੜ ਲੱਗੇ ਵੀ ਸੀ ਕੁਝ ਖੇਤਰਾਂ ਦੇ ਵਿੱਚ। 27, 28 ਦੀ ਗੱਲ ਕਰਦੇ ਹਾਂ ਅੱਜ ਅਤੇ ਕੱਲ੍ਹ ਦੀ। ਅੱਜ ਗਰਜ ਲਿਸ਼ਕ ਦੇ ਨਾਲ ਟੁੱਟਵੇਂ ਛਰਾਟੇ ਦੀ ਉਮੀਦ ਹੈ ਕੁਛ ਥਾਵਾਂ 'ਤੇ, ਅਤੇ ਕੱਲ੍ਹ ਹੈਵੀ ਰੇਨ, ਥੰਡਰਸਟਾਰਮ, ਲਾਈਟਨਿੰਗ, ਯਾਨੀ ਕਿ ਕੱਲ੍ਹ ਭਾਰੀ ਮੀਂਹ ਦਰਜ ਹੋ ਸਕਦੇ ਨੇ। ਕੁਛ ਥਾਵਾਂ 'ਤੇ ਤਕੜੇ ਸਪੈਲ ਮੀਂਹਾਂ ਦੇ ਕੱਲ੍ਹ ਲੱਗ ਸਕਦੇ ਨੇ। ਉਸ ਤੋਂ ਬਾਅਦ ਵੀ ਜਿਹੜੇ ਅਲਰਟ ਹੈਗੇ ਨੇ ਉਹ ਜਾਰੀ ਕੀਤੇ ਗਏ ਨੇ। ਬਾਕੀ ਅਸੀਂ ਅਪਡੇਟ ਤੁਹਾਨੂੰ ਜਿਹੜੀ ਹੈ ਲਾਈਵ ਆ ਕੇ ਦਿਆਂਗੇ। ਕੱਲ੍ਹ ਤੱਕ ਦੀ ਲਈ ਅਪਡੇਟ ਇਹੀ ਹੈ ਕਿ ਕੱਲ੍ਹ ਮੀਂਹ ਜ਼ਿਆਦਾ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਯਾਨੀ ਕਿ ਅੱਜ 15-20% ਖੇਤਰ ਦੇ ਵਿੱਚ ਉਮੀਦ ਹੈ ਅਤੇ ਕੱਲ੍ਹ 35-40% ਖੇਤਰ ਦੇ ਵਿੱਚ ਮੀਂਹ ਦੀ ਉਮੀਦ ਹੁੰਦੀ ਜਾਪ ਰਹੀ ਹੈ ਜੀ। ਬਾਕੀ ਜ਼ਿਲ੍ਹਾਵਾਰ ਅੰਕੜੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣਗੇ, ਇਹ ਜਦੋਂ ਕਿਤੇ ਬੱਦਲ ਬਣਨਗੇ ਤੁਹਾਨੂੰ ਲਾਈਵ ਆ ਕੇ ਅਸੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਅਤੇ ਤੁਹਾਨੂੰ ਜਿਹੜੇ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਮੀਂਹ ਦਰਜ ਹੋਣ ਦੀ ਉਮੀਦ ਹੈ। ਕੁੱਲ ਮਿਲਾ ਕੇ ਜੀ ਮੌਨਸੂਨ ਸਰਗਰਮ ਹੋਣ ਦੇ ਨਾਲ ਵਧੀਆ ਰਾਹਤ ਹੈ ਜਿਹੜੀ ਗਰਮੀ ਤੋਂ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ ਅਤੇ ਰਾਜਸਥਾਨ ਵਾਸੀਆਂ ਨੂੰ ਮਿਲ ਚੁੱਕੀ ਹੈ ਅਤੇ ਉੱਤਰ ਭਾਰਤ ਦੇ ਵਿੱਚ ਜਿੱਥੇ ਗਰਮੀ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਸੀ, ਉਹ ਹੁਣ ਤਬਦੀਲ ਹੋ ਚੁੱਕਿਆ ਜੀ ਮੌਨਸੂਨ ਦੇ ਠੰਡੇ ਸੀਜ਼ਨ ਦੇ ਵਿੱਚ। ਇਸ ਕਰਕੇ ਹੁਣ ਹੁੰਮਸ ਥੋੜ੍ਹੀ ਬਣੀ ਹੋਈ ਹੈ, ਪਰ ਗਰਮੀ ਤੋਂ ਵਧੀਆ ਰਾਹਤ ਮਿਲ ਰਹੀ ਹੈ ਪੰਜਾਬ, ਹਰਿਆਣਾ ਅਤੇ ਨਾਲ ਲੱਗਦੇ ਖੇਤਰਾਂ ਨੂੰ। ਧੰਨਵਾਦ।